ਜਮਲਾ ਜੱਟ ਨੂੰ ਜਮਲਾ ਜੱਟ ਨੂੰ ਕਿਸੇ ਨੇ ਸਵਾਲ ਕੀਤਾ ਕਿ ਅੰਦੇ ਖਾਲਸਾ ਸਾਹਿਬ ਤੁਸੀਂ ਕਿਉਂ ਨਹੀਂ ਗਾਉਂਦੇ ਤੇ ਜਮਲਾ ਸਾਹਿਬ ਨੇ ਕਿ ਜਵਾਬ ਦਿੱਤਾ ਹੈ ਗੰਦਾ غور ਕਰਿਓ ਜਮਲਾ ਕੀ ਕਹਿ ਰਿਹਾ ਐਸੇ ਦਿਨ ਦੁਨੀਆ ਤੇ ਆਉਣਗੇ ਨਹੀਂ ਹੋ ਐਸੇ ਦਿਨ ਦੁਨੀਆ ਤੇ ਆਉਣਗੇ ਨਹੀਂ ਕਿਸੇ ਨੇ ਗਉਂ ਦੀ ਰੱਖਿਆ ਨਹੀਂ ਕਰਨੀ ਇਹ ਪਿਆਰ ਕੁੱਤਿਆਂ ਨਾਲ ਵਧਾਉਣਗੇ ਨਹੀਂ ਮੇਰਾ ਟੋਮੀ ਤੇ ਮਨਾ ਸ਼ੋਮੀ ਐਸੇ ਦਿਨ ਦੁਨੀਆ ਤੇ ਆਉਣਗੇ ਨਹੀਂ ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ ਪਿਆਰ ਕੁੱਤਿਆਂ ਨਾਲ ਵਧਾਉਣਗੇ ਨਹੀਂ ਬੁੜਾਪੇ ਦੀ ਪੰਡ ਨੌਜਵਾਨਾਂ ਤੋਂ ਚੱਕੀ ਨਹੀਂ ਜਾਣੀ ਕਿਉਂਕਿ ਪੈਸੇ ਦਾ ਮਾਣ ਵਖਾਉਣਗੇ ਨਹੀਂ ਓਹ 12 ਸਾਲ ਦੀ ਕੁੜੀ ਬਣੂਗੀ ਨਾਨੀ ਓਏ ਐਸੇ ਦਿਨ ਵੀ ਦੁਨੀਆ ਤੇ ਥਿਆਉਣ ਗਈ ਨਹੀਂ ਬਾਰਸਾੜ ਦੀ ਕੁੜੀ ਬਣੂਗੀ ਨਾਨੀ ਐਸੇ ਦਿਨ ਵੀ ਦੁਨੀਆ ਤੇ ਥਿਆਉਣਗੇ ਨਹੀਂ ਉਹ ਬੁੱਢਾ ਮਰ ਗਿਆ ਤੇਣ ਦੀ ਲੁੱਪੀ ਨੂੰ ਤਰਸਦਾ ਤੇ ਇਹ ਨਾਲ ਸ਼ੈਂਪੂ ਆ ਦੇ ਣਾਉਣਗੇ ਨਹੀਂ ਉਹ ਜਮਲਾ ਜੱਟ ਮੋਬੈਲ ਤੇ ਉਹ ਜਮਲਾ ਜੱਟ ਮੋਬੈਲ ਤੇ ਉਹ ਲੋਕੋ ਇੰਜ ਫਰਮਾਉਂਦਾ ਉਹ ਗੰਦ ਪਿਆ ਪੁੱਤੋ ਮੇਰੋ ਮੈਂ ਹੁਣ ਨਹੀਂ ਗਾਉਂਦਾ ਜਮਲਾ ਜੱਟ ਮੋਬੈਲ ਤੇ ਜਮਲਾ ਜੱਟ ਮੋਬੈਲ ਤੇ ਉਹ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਲਿਆਰੀ ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ ਸਤਗੁਰ ਨਾਨਕ ਤੇਰੀ ਲੀਲਾ ਨਿਹਰੀ ਐ ਲੀਦਾ ਲਾਲਾ ਵੇਂਦੀ ਦੁਨੀਆ ਸਾਰੀ ਐ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਲਿਆਰੀ ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ ਹਾਏ ਕਦੂਦੇ ਤੂੰ ਮੈਨੂੰ ਓਏ ਹਾਏ ਕਦੂਦੈ ਤੂੰ ਬੇਨੂ ਓ ਕੋਈ ਹੱਥ ਨਹੀਂ ਲਾਉਂਦਾ ਓ ਗੰਦ ਪਿਆ ਪੁੱਤੋ ਮੇਰੋ ਮੈਂ ਹੁਣ ਨਹੀਂ ਗਾਉਂਦਾ ਜਮਲਾ ਜੱਟ ਮਬੈਨ ਤੇ ਓ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ ਨਸੀਬੋ ਵਰਗੀਆਂ ਓਏ ਸਟੇਜੀ ਜੱਫੀਆਂ ਪਾਵਣ ਲੱਗੀਆਂ ਵੇ ਮੇਰੇ ਪਿੱਛੇ ਐ ਮੈਂ ਪਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ ਪਾਜੀਆਂ ਪਾ ਜੱਫੀਆਂ ਦਿਲਦਾਰ ਵੇ ਕੁੱਟ ਕੁੱਟ ਪਾ ਜੱਫੀਆਂ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ ਨਸੀਬਾਂ ਵਰਗੀਆਂ ਸਟੇਜੀ ਜੱਫੀਆਂ ਪਾਉਣ ਲੱਗੀਆਂ ਓਏ ਕਾਸ਼ੀ ਕਥਨ ਵਾਲੇ ਆਵੇ ਕਾਸ਼ੀ ਕਥਨ ਵਾਲੇ ਆਵੇ ਓ ਸੱਚ ਕੋਈ ਨਹੀਂ ਸੁਣਾਉਂਦਾ ਓ ਗੰਦ ਪਿਆ ਪੁੱਤੋ ਮੇਰੋਂ ਮੈਂ ਹੁਣ ਨਹੀਂ ਗਾਉਂਦਾ ਜਮਲਾ ਜੱਟ ਮੋਬੈਲ ਤੇ ਜਮਲਾ ਜੱਟ ਮੋਬੈਲ ਤੇ ਓ ਸੁਰੇਂਦਰ ਕੌਰ ਧੀਆ ਨੂੰ ਅਸੀਸਾਂ ਦੇ ਗਈ ਸੁਰੇਂਦਰ ਕੌਰ ਧੀਆ ਨੂੰ ਅਸੀਸਾਂ ਦੇ ਗਈ ਬੀਬਾ ਅਲਗੋ ਸੇ ਵਾਜੋ ਨਾਲੇ ਲੈ ਗਈ ਓ ਨਰਿੰਦਰ ਵੀ ਬੀਬਾ ਅਲਗੋ ਸੇ ਵਾਜੋ ਨਾਲੇ ਲੈ ਗਈ ਅੱਧ ਕਪੜੀ ਇਸ ਦੁਨੀਆ ਨੂੰ ਅੱਧੀ ਨੰਗੀ ਇਸ ਦੁਨੀਆ ਨੂੰ ਕੋਈ ਨਹੀਂ ਸਮਝਾਉਂਦਾ ਓ ਗੰਦ ਪਿਆ ਪੁੱਤੋ ਮੇਰੋ ਮੈਂ ਹੁਣ ਨਹੀਂ ਗਾਉਂਦਾ ਜਮਲਾ ਜੱਟ ਮੁਬਹਿਨ ਤੇ ਓ ਜਮਲਾ ਸਾਡੇ ਸੁਪਨੇ ਵਿੱਚ ਯਾਰੋ ਇੰਜ ਫਰਮਾਉਂਦਾ ਓ ਗੰਦ ਪਿਆ ਪੁੱਤੋ ਮੇਰੋ ਹੁਣ ਮੈਂ ਨਹੀਂ ਗਾਉਂਦਾ ਓ ਯਾਰੋ ਮੈਂ ਨਹੀਂ ਗਾਉਂਦਾ ਸੱਚੀ ਮੈਂ ਨਹੀਂ ਗਾਉਂਦਾ